ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਜੀ ਮੈਂ ਤੁਹਾਡੇ ਨਾਲ ਇੱਕ poem ਸ਼ੇਅਰ ਕਰਨ ਜਾ ਰਹੀ ਹਾਂ। ਜਿਹੜੀ poem ਹੈ ਜੀ, ਇਹ ਮੈਂ ਖੁਦ ਲਿਖੀ ਆ। ਸੋ ਇਸ poem ਦੇ ਵਿੱਚ ਜੋ parmatma ਆ, ਉਹ ਮਨੁੱਖ ਨੂੰ ਕੁਝ ਕੁ ਸਵਾਲ ਪੁੱਛ ਰਿਹਾ ਤੇ I hope ਤੁਹਾਨੂੰ ਇਹ ਜਿਹੜੀ poem ਆ, ਇਹ ਵਧੀਆ ਲੱਗੂਗੀ। ਤੁਸੀਂ ਜਿਹੜੀ poem ਆ, ਤੁਸੀਂ ਜ਼ਰੂਰ ਸੁਣਨਾ ਜੀ। ਸੋ parmatma ਜੋ ਆਪਾਂ ਮਨੁੱਖਾਂ ਨੂੰ ਜੋ ਸਵਾਲ ਪੁੱਛ ਰਿਹਾ ਆ ਤੇ ਉਹਨਾਂ ਦੇ ਤੁਸੀਂ ਕਮੈਂਟਸ ਵਿੱਚ ਜਵਾਬ ਦੇਣਾ ਜਾਂ ਤੁਸੀਂ ਆਪਣੇ ਆਪ ਤੋਂ ਇਹ ਸਵਾਲ ਪੁੱਛਣ ਦੀ ਕੋਸ਼ਿਸ਼ ਕਰਨਾ ਕਿ ਵਾਕਈ ਕੀ ਇਹ ਸਭ ਕੁਝ ਆਪਣੇ ਵੱਸ ਦਾ ਹੈ? ਸੋ ਲੋ ਜੀ, ਮੈਂ ਤੁਹਾਨੂੰ poem ਤੁਹਾਡੇ ਰੂਬਰੂ ਕਰਦੀ ਹਾਂ। ਹੋਪ ਤੁਹਾਨੂੰ ਵਧੀਆ ਲੱਗੇਗੀ। ਵਧੀਆ ਲੱਗੂਗੀ ਤੇ ਪਲੀਜ਼ ਸ਼ੇਅਰ ਜ਼ਰੂਰ ਕਰ ਦੇਣਾ ਹੋਰ ਭੈਣ ਭਰਾਵਾਂ ਦੇ ਨਾਲ। ਮੇਰੀ ਮੇਰੀ ਕਰਦੀ ਦੁਨੀਆ, ਖੌਰੇ ਕੀ ਕਰਨਾ ਚਾਹੁੰਦੀ ਦੁਨੀਆ। ਸਾਰੇ ਰਿਸ਼ਤਿਆਂ ਨੂੰ ਭੁਲਾ ਕੇ ਗੈਰਾਂ ਦਾ ਹੱਕ ਖਾਂਦੀ ਫਿਰਦੀ ਦੁਨੀਆ। ਮਿੱਟੀ ਦੇ ਮਹਿਲ ਮੁਨਾਰਿਆਂ ਵਿੱਚੋਂ ਕੀ ਕੁਝ ਲੱਭਦਾ ਫਿਰਦਾ ਏ? ਰੱਬ ਮੁਸਕਰਾ ਕੇ ਪੁੱਛੇ ਬੰਦੇ ਨੂੰ, ਕੀ ਇਹ ਸਭ ਤੇਰੇ ਵੱਸ ਦਾ ਏ? ਜਿਹੜੇ ਕੰਮ ਲਈ ਆਇਆ ਸੀ ਤੂੰ, ਉਹ ਤੋਂ ਹੀ ਭਟਕਿਆ ਫਿਰਦਾ ਏ। ਦੌਲਤ ਸ਼ੋਹਰਤ ਕਮਾਉਣ ਲਈ ਦਿਨ ਰਾਤ ਭੱਜਿਆ ਫਿਰਦਾ ਏ। ਦੂਜਿਆਂ ਦੇ ਤੂੰ ਦੁੱਖ ਨੂੰ ਦੇਖ ਕੇ ਮਨ ਹੀ ਮਨ ਵਿੱਚ ਹੱਸਦਾ ਏ। ਰੱਬ ਮੁਸਕਰਾ ਕੇ ਪੁੱਛੇ ਬੰਦੇ ਨੂੰ, ਕੀ ਇਹ ਸਭ ਤੇਰੇ ਵੱਸ ਦਾ ਏ? ਤੇ ਅੰਤ ਦੇ ਵਿੱਚ parmatma ਕੀ ਕਹਿ ਰਹੇ ਨੇ? ਤੇਰੇ ਸਿਰ ਤੋਂ ਚੱਕ ਲਾਂ ਜੇ ਹੱਥ, ਫਿਰ ਕੀ ਬਣੂਗਾ ਤੇਰਾ? ਪਲਾਂ 'ਚ ਬਣਾ ਦੂੰ ਮਿੱਟੀ ਦੀ ਢੇਰੀ, ਹੰਕਾਰ 'ਚ ਫਿਰਦੇ ਜਿਹੜਾ। ਦੋ ਕੁ ਸਫਲਤਾ ਦੀਆਂ ਚੜ੍ਹ ਕੇ ਪੌੜੀਆਂ, ਸਭ ਨੂੰ ਦੱਸਦਾ ਫਿਰਦਾ ਏ। ਰੱਬ ਮੁਸਕਰਾ ਕੇ ਪੁੱਛੇ ਬੰਦੇ ਨੂੰ, ਕੀ ਇਹ ਸਭ ਤੇਰੇ ਵੱਸ ਦਾ ਏ? ਰੱਬ ਮੁਸਕਰਾ ਕੇ ਪੁੱਛੇ ਬੰਦੇ ਨੂੰ, ਕੀ ਇਹ ਸਭ ਤੇਰੇ ਵੱਸ ਦਾ ਏ? ਸੋ ਇਸ ਕਵਿਤਾ ਦੇ ਦੁਆਰਾ ਕਿ parmatma ਵੱਲੋਂ ਕੁਝ ਕੁ ਜਿਹੜੇ ਸਵਾਲ ਆ, ਉਹ ਪੁੱਛੇ ਜਾ ਰਹੇ ਆ ਇਨਸਾਨ ਨੂੰ, ਤੇ ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜੇ ਤੁਹਾਨੂੰ poem ਵਧੀਆ ਲੱਗੀ ਤਾਂ ਇਸ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਭੈਣ ਭਰਾਵਾਂ ਕੋਲ ਵੀ ਇਹ poem ਪਹੁੰਚ ਸਕੇ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।